ਸਤਿ ਸ਼੍ਰੀ ਅਕਾਲ, ਮੈਂ Rupinder kaur sandhu, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program : Aitwaar ਵੇਖ ਰਹੇ ਹੋ ਤੁਸੀਂ ਤੇ ਇਸ ਵਕਤ ਮੈਂ ਜੈਸਲਮੇਰ 'ਚ ਹਾਂ, ਜਿੱਥੇ ਅਸੀਂ ਇਹ ਪ੍ਰੋਗਰਾਮ ਸ਼ੂਟ ਕਰ ਰਹੇ ਹਾਂ। ਮੈਂ ਅੱਜ ਕੱਲ੍ਹ ਸਫ਼ਰਾਂ 'ਤੇ ਆ, ਬੜੇ ਸੋਹਣੇ ਦਿਨ ਲੰਘਦੇ ਪਏ ਨੇ, ਪਰ ਫਿਰ ਵੀ ਜਿਹੜੀ ਅੱਜ ਦੀ ਗੱਲਬਾਤ ਆ ਉਹ ਮੈਂ ਹੋਰ ਤਰੀਕੇ ਦੀ ਕਰਨਾ ਚਾਹੁੰਦੀ ਹਾਂ, ਕਿਉਂਕਿ ਪਿਛਲੇ ਦਸ ਕੁ ਦਿਨਾਂ ਤੋਂ ਮੈਂ ਘਰੇ ਘਰੋਂ ਬਾਹਰ ਹਾਂ ਤੇ ਮੈਨੂੰ ਲੱਗਿਆ ਕਿ ਮੈਨੂੰ ਪਹਿਲਾ ਧੰਨਵਾਦ ਆਪਣੇ ਪਰਿਵਾਰ ਨੂੰ ਕਰਨਾ ਚਾਹੀਦਾ, ਆਪਣੇ ਬੱਚਿਆਂ ਨੂੰ ਕਰਨਾ ਚਾਹੀਦਾ, ਆਪਣੇ ਲਾਈਫ ਪਾਰਟਨਰ ਨੂੰ ਕਰਨਾ ਚਾਹੀਦਾ ਵੀ ਉਹਨਾਂ ਨੇ ਮੈਨੂੰ ਇੰਨਾ ਕੁ ਸਮਾਂ ਦਿੱਤਾ ਕਿ ਵੀ ਤੂੰ ਜ਼ਿੰਦਗੀ 'ਚ ਜੋ ਕਰਨਾ ਚਾਹੁੰਦੀ ਆ ਤੂੰ ਉਹ ਕਰ। ਤੇ ਉੱਥੋਂ ਮੈਨੂੰ ਲੱਗਿਆ ਕਿ ਵੀ ਮੈਨੂੰ ਅੱਜ ਕੱਲ੍ਹ ਰਿਸ਼ਤਿਆਂ ਦੇ ਉੱਤੇ ਹੀ ਗੱਲ ਕਰਨੀ ਚਾਹੀਦੀ ਹੈ ਕਿ ਸਾਡਾ ਪਰਿਵਾਰ ਕਈ ਵਾਰ ਸਾਡੇ ਲਈ ਕਿੰਨਾ ਕੁਛ ਕਰਦਾ, ਪਰ ਅਸੀਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਾਂ। ਸਾਨੂੰ ਇਉਂ ਲੱਗਦਾ ਹੁੰਦਾ ਕਿ ਜੋ ਮੇਰੇ ਕੋਲ ਹੈ ਨਾ ਉਹ ਤਾਂ ਮਤਲਬ ਸਾਰੀ ਦੁਨੀਆ ਹੀ ਚੱਕੀ ਫਿਰਦੀ ਆ, ਮੇਰੇ ਕੋਲ ਰੱਬ ਨੇ ਮੈਨੂੰ ਕੁਛ ਖਾਸ ਨਹੀਂ ਦਿੱਤਾ। ਪਰ ਜੇ ਤੁਸੀਂ ਥੋੜ੍ਹਾ ਜਿਹਾ ਵੀ ਕਦੀ ਇਕੱਲੇ ਬੈਠ ਕੇ ਸੋਚੋ ਤਾਂ ਕਈ ਵਾਰੀ ਰੱਬ ਨੇ ਸਭ ਕੁਝ ਸਭ ਤੋਂ ਜ਼ਿਆਦਾ ਖਾਸ ਤੁਹਾਨੂੰ ਹੀ ਦਿੱਤਾ ਹੁੰਦਾ। ਕੁਛ ਕੁ ਚੀਜ਼ਾਂ ਜਿਹੜੀਆਂ ਪਿਛਲੇ ਦਸ ਪੰਦਰਾਂ ਦਿਨਾਂ ਤੋਂ ਜਿਨ੍ਹਾਂ ਨੇ ਦੇਖ ਜਿਨ੍ਹਾਂ ਨੂੰ ਦੇਖਿਆ, ਸੁਣਿਆ, ਮਨ ਬਹੁਤ ਜ਼ਿਆਦਾ ਡਿਸਟਰਬ ਹੋਇਆ। ਉਹਦੇ 'ਚ ਇਹੀ ਸੀਗਾ ਕਿ ਕਈ ਵਾਰੀ ਸਾਨੂੰ ਲੱਗਦਾ ਕਿ ਜਿਹਦੇ ਨਾਲ ਅਸੀਂ ਰਹਿੰਦੇ ਹਾਂ ਨਾ, ਉਹ ਸਾਨੂੰ ਇੰਨੀ ਮੁਹੱਬਤ ਨਹੀਂ ਕਰਦਾ ਜਿੰਨੀ ਕੋਈ ਦੂਜਾ ਇਨਸਾਨ ਕਰ ਸਕਦਾ। ਜਿਹੜਾ ਸਾਡਾ ਪਰਿਵਾਰ ਆ ਉਹਦੇ 'ਚ ਸ਼ਾਇਦ ਅਸੀਂ ਇੰਨੇ ਖੁਸ਼ ਨਹੀਂ ਹੈਗੇ ਜਿੰਨੇ ਲੋਕਾਂ ਦੇ ਪਰਿਵਾਰ ਨੇ, ਜਾਂ ਸਾਡੇ ਰਿਸ਼ਤੇ ਓਨੇ ਸੁਲਝੇ ਹੋਏ ਨਹੀਂ, ਸਾਡੇ ਰਿਸ਼ਤਿਆਂ 'ਚ ਓਨਾ ਨਿੱਘ ਮੋਹ ਨਹੀਂ ਹੈਗਾ ਜਿੰਨਾ ਲੋਕਾਂ ਕੋਲ ਆ। ਪਰ ਨਹੀਂ, ਕਈ ਵਾਰੀ ਸਾਡੇ ਕੋਲ ਹੀ ਸਭ ਤੋਂ ਸੋਹਣੀਆਂ ਚੀਜ਼ਾਂ ਹੁੰਦੀਆਂ ਨੇ। ਹੁਣ ਜੇ ਆਪਾਂ ਇੱਕ ਲਾਈਫ ਪਾਰਟਨਰ ਦੀ ਗੱਲ ਕਰੀਏ, ਜੇ ਉਹ ਮੁ- ਜੇ ਮੈਂ ਮੁੰਡਿਆਂ ਦੀ ਗੱਲ ਕਰਾਂ ਤਾਂ ਉਹ ਕਈ ਵਾਰੀ ਆਪਣੀ ਜ਼ਿੰਦਗੀ ਦੀ ਪੂਰੀ ਵਾਹ ਲਾ ਦਿੰਦੇ ਨੇ ਕਿ ਅਸੀਂ ਇੰਨਾ ਕਮਾਈਏ ਕਿ ਸਾਡਾ ਪਰਿਵਾਰ, ਮੇਰੀ ਘਰ ਵਾਲੀ, ਮੇਰੇ ਬੱਚੇ, ਮੇਰੇ ਮਾਪੇ ਬਹੁਤ ਖੁਸ਼ ਰਹਿਣ। ਤੇ ਮੁੰਡੇ ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚ ਕੰਮ ਕਰਦੇ ਨੇ ਆਪਾਂ ਨੂੰ ਸਾਰਿਆਂ ਨੂੰ ਪਤਾ, ਕਿਉਂਕਿ ਆਪਣੀ ਸੋਚ ਇਹ ਹੁੰਦੀ ਆ ਕਿ ਜਿਹੜਾ ਘਰ ਚਲਾਉਣਾ ਨਾ ਉਹ ਮੁੰਡੇ ਨੇ ਹੀ ਚਲਾਉਣਾ। ਜਦੋਂ ਅਸੀਂ ਰਿਸ਼ਤਾ ਕਰਦੇ ਹਾਂ, ਅਸੀਂ ਮੁੰਡੇ ਦੀ ਜ਼ਮੀਨ ਜਾਇਦਾਦ, ਉਹਦੀ ਪੜ੍ਹਾਈ ਲਿਖਾਈ ਸਭ ਕੁਝ ਪੁੱਛਦੇ ਹਾਂ, ਉਹਦੀ ਕਮਾਈ ਪੁੱਛਦੇ ਹਾਂ। ਅੱਗੇ ਹੁੰਦੇ ਸੀ ਰਿਸ਼ਤੇ, ਲੋਕ ਚੰਗਾ ਮੁੰਡਾ ਵੇਖ ਕੇ ਵੀ ਰਿਸ਼ਤਾ ਕਰਦੇ ਸੀ, ਪਰ ਅੱਜ ਕੱਲ੍ਹ ਅਸੀਂ ਜਾਇਦਾਦ ਵੇਖਦੇ ਹਾਂ, ਅਸੀਂ ਉਹਦਾ ਬੈਂਕ ਬੈਲੈਂਸ ਦੇਖਦੇ ਹਾਂ, ਅਸੀਂ ਉਹ ਮਹੀਨੇ ਦਾ ਕੀ ਕਮਾਉਂਦਾ ਇਹ ਚੀਜ਼ਾਂ ਦੇਖਦੇ ਹਾਂ। ਤੇ ਮੁੰਡੇ 'ਤੇ ਪੂਰੀ ਜ਼ਿੰਮੇਵਾਰੀ ਹੁੰਦੀ ਹੈ ਘਰ ਦੀ, ਉਹ ਆਪਣੇ ਮਾਪਿਆਂ ਦੀਆਂ ਜ਼ਿੰਮੇਵਾਰੀਆਂ ਵੀ ਪੂਰੀਆਂ ਕਰਦਾ, ਆਪਣੇ ਬੱਚਿਆਂ ਦੇ ਚਾਅ ਵੀ ਪੂਰੇ ਕਰਦਾ ਤੇ ਆਪਣੀ ਘਰ ਵਾਲੀ ਲਈ ਜਿਹੜੇ ਉਹਦੇ ਫਰਜ਼ ਹੁੰਦੇ ਨੇ ਉਹ ਵੀ ਪੂਰੇ ਕਰਦਾ। ਮੈਨੂੰ ਇੱਕ ਵਾਰੀ ਮੇਰੀ ਇੱਕ ਸਹੇਲੀ ਨੇ ਗੱਲ ਸੁਣਾਈ ਸੀਗੀ, ਉਹ ਕਹਿੰਦੀ ਕਿ ਮੈਂ ਨਾ ਕਿਤੇ ਜਾਣਾ ਸੀਗਾ ਅਤੇ ਮੈਂ ਆਪਣੇ ਹਸਬੈਂਡ ਨੂੰ ਕਿਹਾ ਕਿ ਮੈਂ ਫਲਾਣੀ ਜਗ੍ਹਾ ਚੱਲੀ ਹਾਂ, ਉੱਥੇ ਮੈਨੂੰ ਚਾਰ ਪੰਜ ਦਿਨ ਲੱਗਣਗੇ ਅਤੇ ਮੈਂ ਆਪਣੀ ਕਿਸੇ ਸਹੇਲੀ ਨਾਲ ਜਾਣਾ। ਕਹਿੰਦੀ ਰਾਤ ਨੂੰ ਸੌਣ ਤੋਂ ਪਹਿਲਾਂ ਉਹਨਾਂ ਨੇ ਮੈਨੂੰ ਇੱਕ ਚੰਗਾ ਮਤਲਬ ਅਮਾਊਂਟ ਲਿਆ ਕੇ ਦਿੱਤਾ। ਉਹਨਾਂ ਨੇ ਕਿਹਾ ਕਿ ਤੂੰ ਜ਼ਿੰਦਗੀ 'ਚ ਪਹਿਲੀ ਵਾਰ ਕਿਤੇ ਚੱਲੀ ਆ, ਮੈਨੂੰ ਬੜੀ ਖੁਸ਼ੀ ਆ ਅਤੇ ਤੂੰ ਇਹ ਸਾਰੇ ਪੈਸੇ ਖਰਚ ਕੇ ਆਈ, ਇਹਨਾਂ 'ਚ ਕੁਛ ਵੀ ਵਾਪਸ ਨਾ ਲੈ ਕੇ ਆਈ, ਕਿਉਂਕਿ ਤੂੰ ਬਹੁਤ ਕੰਜੂਸੀ ਨਾਲ ਖਰਚਾ ਕਰਦੀ ਆ, ਇਸ ਘਰ ਦੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਨ ਲਈ ਕਦੇ ਤੂੰ ਆਪਣਾ ਚਾਅ ਨਹੀਂ ਪੂਰਾ ਕੀਤਾ। ਕਹਿੰਦੇ ਮੈਂ ਹੈਰਾਨ ਰਹਿ ਗਈ ਕਿ ਸ਼ਾਇਦ ਮੈਂ ਜੇ ਘਰੋਂ ਬਾਹਰ ਜਾਣ ਦਾ ਫੈਸਲਾ ਨਾ ਕਰਦੀ ਤਾਂ ਮੈਂ ਉਹ ਇਮੋਸ਼ਨਸ ਦੇਖ ਹੀ ਨਹੀਂ ਸੀ ਸਕਣਾ। ਕਈ ਵਾਰੀ ਨਾ ਸਾਡੇ ਜਿਹੜੇ ਮੁੰਡੇ ਨੇ ਉਹਨਾਂ ਅੰਦਰ ਬਹੁਤ ਸਾਰੀਆਂ ਭਾਵਨਾਵਾਂ ਹੁੰਦੀਆਂ ਨੇ, ਪਰ ਉਹ ਜਤਾਉਂਦੇ ਨਹੀਂ ਕਿਉਂਕਿ ਉਹਨਾਂ ਕੋਲ ਜਤਾਉਣ ਦਾ ਢੰਗ ਨਹੀਂ ਹੁੰਦਾ। ਪਰ ਜੇ ਅਸੀਂ ਸੋਚੀਏ ਉਹਨਾਂ ਦੀ ਛੋਟੀ ਛੋਟੀ ਚੀਜ਼ ਵੀ ਉਹਨਾਂ ਦੀ ਮੁਹੱਬਤ ਹੈ, ਉਹਨਾਂ ਦਾ ਪਿਆਰ ਹੈ। ਉਹਦੇ 'ਚ ਇਹੀ ਹੁੰਦਾ ਕਿ ਜਦੋਂ ਕੋਈ ਬੰਦਾ ਆਪਣੀ ਪੂਰੀ ਕੋਸ਼ਿਸ਼ ਕਰਦਾ ਕਿ ਮੈਂ ਵਧੀਆ ਤੋਂ ਵਧੀਆ ਕਮਾਵਾਂ, ਮੇਰੇ ਟੱਬਰ ਦੇ ਸਾਰੇ ਚਾਅ ਪੂਰੇ ਹੋਣ, ਉਹ ਵੀ ਮੁਹੱਬਤ ਹੁੰਦੀ ਆ। ਜਦੋਂ ਕੋਈ ਆਪਣੇ ਵਕਤ 'ਚੋਂ ਥੋੜ੍ਹਾ ਜਿਹਾ ਵਕਤ ਤੁਹਾਡੇ ਕੋ ਲਈ ਕੱਢਦਾ, ਤੁਹਾਡੇ ਨਾਲ ਬੈਠਦਾ, ਆਪਣੀ ਇੱਕ ਛੁੱਟੀ ਨੂੰ ਤੁਹਾਡੇ 'ਤੇ ਖਰਚ ਕਰਦਾ, ਉਹ ਵੀ ਪਿਆਰ ਹੀ ਹੁੰਦਾ। ਘਰ ਦੇ ਕੰਮਾਂ 'ਚ ਛੋਟੇ ਛੋਟੇ ਦਿੱਤੇ ਹੋਏ ਸਾਥ, ਨਿਆਣਿਆਂ ਦੀਆਂ ਜ਼ਿੰਮੇਵਾਰੀਆਂ 'ਚ ਛੋਟੇ ਛੋਟੇ ਕੰਮ ਦਾ ਜਿਹੜਾ ਹਿੱਸਾ ਕੋਈ ਵੰਡਾਉਂਦਾ, ਉਹ ਵੀ ਪਿਆਰ ਹੀ ਹੁੰਦਾ। ਕਈ ਵਾਰੀ ਤਾਂ ਜਦੋਂ ਆਪਾਂ ਬਹੁਤ ਜ਼ਿਆਦਾ ਕੁੜੀਆਂ ਚਿੰਤਾ 'ਚ ਹੁੰਦੇ ਹਾਂ ਨਾ, ਅਤੇ ਤੁਹਾਡਾ ਪਾਰਟਨਰ ਤੁਹਾਨੂੰ ਆ ਕੇ ਇੰਨੀ ਕੁ ਗੱਲ ਕਹਿ ਦੇਵੇ ਵੀ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਆ, ਉਹ ਵੀ ਪਿਆਰ ਹੀ ਹੁੰਦਾ। ਪਿਆਰ ਲਈ ਜ਼ਰੂਰੀ ਨਹੀਂ ਕਿ ਹਰ ਕੋਈ ਤੁਹਾਡੇ ਲਈ ਤਾਜ ਮਹਿਲ ਹੀ ਬਣਾਊਗਾ, ਹਰ ਕੋਈ ਤੁਹਾਨੂੰ ਛੇ ਮਹੀਨੇ ਬਾਅਦ ਪੰਦਰਾਂ ਵੀਹ ਦਿਨ ਕਿਤੇ ਛੁੱਟੀ 'ਤੇ ਲੈ ਕੇ ਜਾਊਗਾ, ਜਾਂ ਹਰ ਕੋਈ ਤੁਹਾਨੂੰ ਐਨੀਵਰਸਰੀ 'ਤੇ ਗਹਿਣੇ ਲਿਆ ਕੇ ਦਊਗਾ, ਮਹਿੰਗੇ ਮਹਿੰਗੇ ਤੋਹਫੇ ਲਿਆ ਕੇ ਦਊਗਾ। ਪਿਆਰ ਤਾਂ ਰੋਜ਼ਾਨਾ ਦੀ ਜ਼ਿੰਦਗੀ ਦੀਆਂ ਫਿਕਰਾਂ 'ਚ ਵੀ ਪਿਆਰ ਹੀ ਹੁੰਦਾ। ਆਪਾਂ ਇਕੱਠੇ ਬੈਠ ਕੇ ਇੱਕ ਕੱਪ ਚਾਹ ਦਾ ਪੀ ਲਈਏ, ਇਹ ਪਿਆਰ ਹੀ ਹੁੰਦਾ। ਅਸੀਂ ਪਿਆਰ ਨੂੰ ਬਹੁਤ ਜ਼ਿਆਦਾ ਵੱਡਾ ਕਰ ਲਿਆ ਸੀ ਨਾ, ਫਿਲਮਾਂ ਦੇਖ ਦੇਖ ਕੇ, ਅਸੀਂ ਇਹੋ ਜਿਹਾ ਅੱਜ ਕੱਲ੍ਹ ਕੰਟੈਂਟ ਦੇਖ ਦੇਖ ਕੇ ਸਾਨੂੰ ਲੱਗਦਾ ਕਿ ਪਿਆਰ ਬਹੁਤ ਵੱਖਰੀ ਜਿਹੀ ਸ਼ੈ ਆ ਅਤੇ ਮੈਨੂੰ ਹੀ ਸਭ ਤੋਂ ਜ਼ਿਆਦਾ ਸਪੈਸ਼ਲ ਟਰੀਟ ਕੀਤਾ ਜਾਵੇ। ਪਰ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਜੇ ਰੀਝ ਨਾਲ ਦੇਖੋਗੇ, ਉਹਨਾਂ 'ਚ ਇੰਨੀ ਕੁ ਮੁਹੱਬਤ ਹੈ ਵੀ ਕਈ ਵਾਰੀ ਤਾਂ ਕੋਈ ਸੁੱਕਾ ਫੁੱਲ ਤੋੜ ਕੇ ਲਿਆ ਦੇਵੇ ਨਾ, ਉਹਦੇ 'ਚ ਵੀ ਬਹੁਤ ਜ਼ਿਆਦਾ ਪਿਆਰ ਹੁੰਦਾ, ਕਿਉਂਕਿ ਬੰਦੇ ਨੇ ਸੋਚਿਆ ਤਾਂ ਸਹੀ ਨਾ ਕਿ ਮੈਂ ਤੋੜਨਾ ਅਤੇ ਮੈਂ ਆਪਣੇ ਘਰੇ ਲਿਜਾ ਕੇ ਕਿਸੇ ਨੂੰ ਦੇਣਾ ਹੈ। ਇਹ ਸਾਰੀਆਂ ਚੀਜ਼ਾਂ ਜੇ ਅਸੀਂ ਦੇਖੀਏ ਨਾ, ਫਿਰ ਸਾਨੂੰ ਆਪਣੀ ਜ਼ਿੰਦਗੀ 'ਚ ਕੋਈ ਕਮੀ ਨਹੀਂ ਲੱਗਦੀ। ਇੱਦਾਂ ਹੀ ਕੁੜੀਆਂ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਕਰਦੀਆਂ ਨੇ, ਕਈ ਵਾਰ ਚੰਗੀਆਂ ਪੜ੍ਹੀਆਂ ਲਿਖੀਆਂ ਹੋਣ ਤੋਂ ਬਾਅਦ ਵੀ ਨੌਕਰੀਆਂ ਨਹੀਂ ਕਰਦੀਆਂ, ਕਿਉਂਕਿ ਪਹਿਲਾਂ ਪਰਿਵਾਰ ਨੂੰ ਉਹਨਾਂ ਦੀ ਜ਼ਰੂਰਤ ਹੁੰਦੀ ਆ। ਕਈ ਵਾਰੀ ਘਰ ਦਾ ਸਾਰਾ ਕੰਮ ਕਰਕੇ ਨੌਕਰੀਆਂ 'ਤੇ ਜਾਂਦੀਆਂ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਹੁੰਦਾ ਕਿ ਉਹਨਾਂ ਦੀ ਕਮਾਈ ਨਾਲ ਸਾਡੀ ਜ਼ਿੰਦਗੀ ਆ ਜਿਹੜੀ, ਸਾਡੇ ਘਰ ਪਰਿਵਾਰ ਦਾ ਰਹਿਣ ਸਹਿਣ, ਸਾਡੀਆਂ ਜ਼ਰੂਰਤਾਂ ਨੇ ਜਿਹੜੀਆਂ, ਉਹ ਜ਼ਿਆਦਾ ਸੋਹਣੇ ਢੰਗ ਨਾਲ ਪੂਰੀਆਂ ਹੋ ਸਕਦੀਆਂ ਨੇ। ਕੰਮਾਂ ਤੋਂ ਆ ਕੇ ਫਿਰ ਘਰੇ ਕੰਮ ਕਰਦੀਆਂ ਨੇ, ਇਹ ਵੀ ਪਿਆਰ ਹੈ।
ਕਈ ਮੁੰਡੇ ਕਹਿ ਦਿੰਦੇ ਆ ਕਿ ਇਹ ਬਾਹਰ ਨਹੀਂ ਜਾਂਦੀ, ਇਹ ਘੁੰਮਣ ਨਹੀਂ ਜਾਂਦੀ, ਇਹ ਓਨੀ ਜ਼ਿਆਦਾ ਹਸਮੁਖ ਨਹੀਂ ਹੈਗੀ। ਕੁੜੀਆਂ ਬਹੁਤ ਸਾਰੀਆਂ ਜ਼ਿੰਮੇਵਾਰੀਆਂ 'ਚ ਵੰਡੀਆਂ ਹੁੰਦੀਆਂ ਨੇ। ਉਹ ਤੁਹਾਡੇ ਨਿਆਣੇ ਸੰਭਾਲਦੀਆਂ ਨੇ, ਤੁਹਾਡਾ ਘਰ ਸੰਭਾਲ ਰਹੀਆਂ ਨੇ, ਬਾਹਰ ਕਿਸੇ ਹੋਰ ਘਰੋਂ ਆ ਕੇ ਹਰ ਰਿਸ਼ਤੇ ਨਾਲ ਆਪਣਾ ਤਾਲਮੇਲ ਬਿਠਾਉਂਦੀਆਂ ਨੇ, ਤੁਹਾਡੀ ਇੱਜ਼ਤ ਕਰਦੀਆਂ ਨੇ, ਆਲੇ ਦੁਆਲੇ ਤੁਹਾਡੀ ਇੱਜ਼ਤ ਬਣਾਉਂਦੀਆਂ ਨੇ। ਇਹ ਵੀ ਪਿਆਰ ਹੁੰਦਾ। ਜੇ ਕਿਸੇ ਦਾ ਥੋੜ੍ਹਾ ਬਹੁਤਾ ਸਰੀਰ 'ਚ ਤਬਦੀਲੀਆਂ ਆ ਜਾਣ ਜਾਂ ਸੁਭਾਅ 'ਚ ਥੋੜ੍ਹੀਆਂ ਬਹੁਤੀਆਂ ਤਬਦੀਲੀਆਂ ਆ ਜਾਣ, ਕਈ ਵਾਰੀ ਉਹ ਜ਼ਿੰਮੇਵਾਰੀਆਂ ਦੇ ਬੋਝ ਨਾਲ ਵੀ ਹੁੰਦੀਆਂ ਨੇ। ਕੁੜੀਆਂ ਦੇ ਤਾਂ ਵੈਸੇ ਹੀ ਚਲੋ ਥੋੜ੍ਹੀਆਂ ਬਹੁਤੀਆਂ ਤਬਦੀਲੀਆਂ ਆਉਂਦੀਆਂ ਰਹਿੰਦੀਆਂ ਨੇ, ਪਰ ਇਹ ਤਬਦੀਲੀਆਂ ਨੂੰ ਕਦੀ ਵੀ ਇਹ ਨਾ ਸੋਚੋ ਕਿ ਤੂੰ ਜਿਵੇਂ ਦੀ ਵਿਆਹ ਕੇ ਆਈ ਸੀ ਉਵੇਂ ਦੀ ਕਿਉਂ ਨਹੀਂ ਰਹੀ। ਉਹਨਾਂ ਦੀ ਹਰ ਚੀਜ਼ 'ਚ ਪਿਆਰ ਹੈ। ਉਹ ਥੱਕੀਆਂ ਆਈਆਂ ਵੀ ਸਭ ਤੋਂ ਪਹਿਲਾਂ ਜੇ ਤੁਹਾਨੂੰ ਰੋਟੀ ਪਰੋਸਦੀਆਂ ਪਈਆਂ ਨੇ ਨਾ, ਤਾਂ ਉਹ ਵੀ ਉਹਨਾਂ ਦਾ ਪਿਆਰ ਆ। ਤੁਹਾਨੂੰ ਧੋਏ ਹੋਏ ਕੱਪੜੇ ਮਿਲਦੇ ਨੇ, ਤੁਹਾਡੇ ਨਿਆਣੇ ਜਿਹੜੇ ਨੇ ਉਹਨਾਂ ਨੂੰ ਚੰਗਾ ਰੋਟੀ ਪਾਣੀ ਮਿਲ ਰਿਹਾ, ਉਹਨਾਂ ਦੇ ਸਾਫ਼ ਕੱਪੜੇ ਪਾਏ ਹੋਏ ਨੇ, ਉਹ ਚੰਗੇ ਮਤਲਬ ਸਹੀ ਸਮੇਂ 'ਤੇ ਸਕੂਲ ਜਾਂਦੇ ਨੇ, ਮਾਂ ਨੂੰ ਉਹਨਾਂ ਦੀ ਫਿਕਰ ਆ। ਇਹ ਵੀ ਸਾਰਾ ਕੁਛ ਪਿਆਰ 'ਚ ਆਉਂਦਾ। ਮਤਲਬ ਪਿਆਰ ਦੀ ਕੋਈ ਡੈਫੀਨੇਸ਼ਨ ਨਹੀਂ। ਛੋਟੀ ਛੋਟੀ ਫਿਕਰ ਵੀ ਪਿਆਰ 'ਚ ਆ, ਛੋਟੀ ਛੋਟੀ ਜ਼ਿੰਮੇਵਾਰੀ ਵੀ ਪਿਆਰ 'ਚ ਆ। ਅਸੀਂ ਹੁਣ ਸਾਨੂੰ ਤਾਂ ਆਪਣੇ ਨਿਆਣਿਆਂ ਦਾ ਧੰਨਵਾਦ ਕਰਨਾ ਚਾਹੀਦਾ। ਆਪਾਂ ਕਈ ਵਾਰੀ ਕੰਮਾਂ ਕਾਰਾਂ 'ਤੇ ਜਾਂਦੇ ਹਾਂ ਤਾਂ ਮੈਂ ਬਹੁਤ ਵਾਰੀ ਆਪਣੇ ਨਿਆਣਿਆਂ ਨੂੰ ਕਹਿੰਦੀ ਹਾਂ ਕਿ ਮੈਂ ਬਹੁਤ ਕਿਸਮਤ ਵਾਲੀ ਹਾਂ ਕਿ ਤੁਸੀਂ ਮੈਨੂੰ ਮਿਲੇ, ਕਿਉਂਕਿ ਮੈਂ ਉਹਨਾਂ ਨੂੰ ਵੀ ਦੇਖਿਆ ਆਪਣੇ ਨਾਲ ਮੇਰੇ ਨਾਲ ਤਾਲਮੇਲ ਬਿਠਾਉਂਦਿਆਂ ਨੂੰ। ਉਹ ਕਈ ਵਾਰੀ ਮੈਂ ਬਹੁਤ ਲੇਟ ਹੋ ਜਾਵਾਂ ਤਾਂ ਮਤਲਬ ਮੈਂ ਦੇਖਿਆ ਕਿ ਬੱਚੇ ਰੋਟੀ, ਠੰਡੀ ਰੋਟੀ ਨੂੰ ਉੱਦਾਂ ਹੀ ਖਾ ਲੈਣਗੇ, ਉਹ ਕਦੀ ਤੁਹਾਨੂੰ ਜਤਾਉਂਦੇ ਨਹੀਂ। ਉਹਨਾਂ ਨੂੰ ਪਤਾ ਸਾਡੇ ਮਾਂ ਪਿਓ ਨੇ ਨਾ ਜਿਹੜੇ, ਉਹ ਸਾਡੇ ਲਈ ਭੱਜੇ ਫਿਰਦੇ ਨੇ ਦਿਨ ਰਾਤ। ਬਹੁਤ ਵਾਰ ਮੇਰੇ ਬੱਚੇ ਮੈਨੂੰ ਕਹਿੰਦੇ ਨੇ ਕਿ ਤੁਸੀਂ ਘੁੰਮਣ ਜਾਓ, ਤੁਸੀਂ ਫਲਾਣੀ ਜਗ੍ਹਾ 'ਤੇ ਜਾਓ, ਜਦੋਂ ਅਸੀਂ ਜਦੋਂ ਤੱਕ ਅਸੀਂ ਵੱਡੇ ਹੋਵਾਂਗੇ ਉਦੋਂ ਤੱਕ ਤਾਂ ਤੁਹਾਡਾ ਸਰੀਰ ਤੁਹਾਡਾ ਸਾਥ ਦੇਣਾ ਛੱਡ ਦੂ, ਫਿਰ ਤੁਸੀਂ ਪਹਾੜ ਕਿਵੇਂ ਦੇਖੋਗੇ, ਫਿਰ ਤੁਸੀਂ ਇੰਨੇ ਲੰਮੇ ਲੰਮੇ ਸਫ਼ਰ ਕਿਵੇਂ ਕਰੋਗੇ। ਇਹ ਵੀ ਤਾਂ ਪਿਆਰ ਆ। ਜੇ ਤੁਹਾਡੇ ਨਿਆਣੇ ਆਪਣੀ ਹਰ ਰੋਜ਼ ਦੀ ਜ਼ਿੰਦਗੀ 'ਚੋਂ ਕੁਛ ਨਾ ਕੁਛ ਸੈਕਰੀਫਾਈਸ ਕਰ ਰਹੇ ਨੇ ਤੁਹਾਡੇ ਲਈ, ਵੀ ਜਿਨ੍ਹਾਂ ਨੂੰ ਹਰ ਰੋਜ਼ ਤੁਹਾਡੇ ਨਾਲ ਸਮਾਂ ਚਾਹੀਦਾ, ਜਿਨ੍ਹਾਂ ਨੂੰ ਹਰ ਵਕਤ ਤੁਹਾਡੇ ਹੱਥੋਂ ਪੱਕੀ ਹੋਈ ਤਾਜ਼ੀ ਰੋਟੀ ਚਾਹੀਦੀ ਆ, ਜੇ ਉਹ ਤੁਹਾਨੂੰ ਸਮਾਂ ਦੇ ਰਹੇ ਨੇ ਕਿ ਘਰ ਤੋਂ ਬਾਹਰ ਨਿਕਲੋ, ਆਪਣੇ ਮਾਪਿਆਂ ਨੂੰ ਸਮਾਂ ਦੇ ਰਹੇ ਨੇ, ਤਾਂ ਉਹ ਵੀ ਉਹਨਾਂ ਦਾ ਪਿਆਰ ਹੈ ਬੱਚਿਆਂ ਦਾ। ਅਤੇ ਜਦੋਂ ਸਾਡੇ ਮਾਪੇ ਨੇ ਜਿਹੜੇ, ਅਸੀਂ ਕਈ ਵਾਰੀ ਇਹ ਕਹਿ ਦਿੰਦੇ ਹਾਂ ਕਿ ਬਜ਼ੁਰਗਾਂ ਨੇ ਸਾਡੇ ਲਈ ਕੀ ਕੀਤਾ ਜ਼ਿੰਦਗੀ 'ਚ, ਉਹਨਾਂ ਨੇ ਵੀ ਸਾਰੀ ਜ਼ਿੰਦਗੀ ਕਮਾਈਆਂ ਕੀਤੀਆਂ, ਮਿਹਨਤ ਕੀਤੀ, ਉਹਦੇ 'ਚੋਂ ਜੇ ਉਹਨਾਂ ਨੇ ਦਸ ਰੁਪਏ ਕਮਾਏ ਨੇ ਤਾਂ ਇੱਕ ਰੁਪਇਆ ਵੀ ਉਹ ਸ਼ਾਇਦ ਆਪਣੇ ਆਪ 'ਤੇ ਬਹੁਤ ਸੋਚ ਕੇ ਖਰਚਾ ਕਰਦੇ ਸੀਗੇ, ਕਿਉਂਕਿ ਸਾਡੀਆਂ ਜਿਹੜੀਆਂ ਪਿਛਲੀਆਂ ਪੀੜ੍ਹੀਆਂ ਨੇ ਨਾ, ਉਹਨਾਂ ਨੂੰ ਜ਼ਿੰਦਗੀ ਦੀ ਸਮਝ ਇੰਨੀ ਸੀਗੀ ਕਿ ਉਹਨਾਂ ਨੇ ਸਿਰਫ ਇਹ ਸੋਚਿਆ ਸੀਗਾ ਕਿ ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਸੌਖੀ ਕਰਨੀ ਆ। ਉਹਨਾਂ ਨੇ ਇਹ ਕਦੇ ਨਹੀਂ ਸ਼ਾਇਦ ਸੋਚਿਆ ਕਿ ਅਸੀਂ ਆਪਣੇ 'ਤੇ ਖਰਚਾ ਕਰੀਏ, ਅਸੀਂ ਆਪਣੇ ਚਾਅ ਪੂਰੇ ਕਰੀਏ। ਉਹਨਾਂ ਕੋਲੇ ਘੁੰਮਣ ਫਿਰਨ ਦੇ, ਆਪਣੀ ਜ਼ਿੰਦਗੀ ਨੂੰ ਮਾਣਨ ਦੇ ਕੰਸੈਪਟ ਨਹੀਂ ਸੀਗੇ। ਉਹਨਾਂ ਕੋਲੇ ਸਿਰਫ ਜਾਇਦਾਦ ਬਣਾਉਣ ਦਾ, ਆਪਣੇ ਨਿਆਣਿਆਂ ਨੂੰ ਸੈੱਟ ਕਰਨ ਦਾ, ਅੱਗੋਂ ਉਹਨਾਂ ਦੇ ਨਿਆਣਿਆਂ ਨੂੰ ਪਾਲਣ ਦਾ ਕੰਸੈਪਟ ਹੀ ਆ। ਆਪਾਂ ਦੇਖਦੇ ਹੀ ਹਾਂ ਆਪਣੇ ਮਾਪਿਆਂ ਨੂੰ ਕਿ ਉਹ ਤੁਹਾਨੂੰ ਕਹਿਣਗੇ ਸਾਡੀ ਤਾਂ ਉਮਰ ਲੰਘ ਗਈ, ਤੁਸੀਂ ਤਾਂ ਕਿਤੇ ਜਾਓ, ਤੁਸੀਂ ਤਾਂ ਵਧੀਆ ਕੱਪੜਾ ਲੀੜਾ ਪਾਓ, ਤੁਸੀਂ ਤਾਂ ਵਧੀਆ ਖਾਇਆ ਕਰੋ। ਮਤਲਬ ਇਸ ਚੀਜ਼ 'ਚ ਪਿਆਰ ਨਹੀਂ ਹੈਗਾ? ਇਸ ਚੀਜ਼ 'ਚ ਕਿੰਨਾ ਪਿਆਰ ਆ ਜੇ ਤੁਸੀਂ ਸੋਚੋ। ਕਿਹੜਾ ਬੰਦਾ ਕਹਿ ਸਕਦਾ ਕਿ ਮੈਂ ਆਪਣੇ 'ਤੇ ਨਾ ਖਰਚਾਂ, ਮੇਰੇ ਪੈਸੇ ਨੂੰ ਤੂੰ ਆਪਣੇ 'ਤੇ ਖਰਚ? ਕੌਣ ਬੰਦਾ ਤੁਹਾਨੂੰ ਕਹਿ ਸਕਦਾ ਕਿ ਮੈਂ ਘਰ ਸੰਭਾਲ ਲੂੰ, ਤੂੰ ਬਾਹਰ ਜਾ ਕੇ ਕਿਤੇ ਘੁੰਮ ਕੇ ਆ? ਕੌਣ ਕਹਿ ਸਕਦਾ ਸਾਨੂੰ ਕਿ ਤੁਸੀਂ ਆਪਣੇ ਕੰਮ ਕਾਰ ਕਰੋ, ਅਸੀਂ ਤੁਹਾਡੇ ਨਿਆਣੇ ਪਾਲਾਂਗੇ? ਇਹ ਸਭ ਕੁਛ ਪਿਆਰ ਹੈ। ਇੱਕ ਪਰਿਵਾਰ ਤੋਂ ਵੱਡਾ ਤੁਹਾਡਾ ਕੋਈ ਸਪੋਰਟਰ ਨਹੀਂ ਹੋ ਸਕਦਾ। ਹੁੰਦੀਆਂ ਨੇ ਪਰਿਵਾਰਾਂ 'ਚ ਨਾਰਾਜ਼ਗੀਆਂ, ਲੜਾਈਆਂ ਝਗੜੇ ਹੁੰਦੇ ਨੇ, ਸਭ ਦੇ ਹੁੰਦੇ ਨੇ, ਸਾਡੇ ਵੀ ਹੁੰਦੇ ਨੇ। ਪਰ ਜੇ ਤੁਸੀਂ ਉਹਨਾਂ ਲੜਾਈਆਂ ਝਗੜਿਆਂ ਨੂੰ ਸਾਰਿਆਂ ਨੂੰ ਹੂੰਝ ਕੇ ਪਾਸੇ ਰੱਖ ਦੋ ਨਾ, ਤੇ ਉਹਦੇ 'ਚੋਂ ਕੁਛ ਨਾ ਕੁਛ ਚੰਗਾ ਲੱਭਣਾ ਸ਼ੁਰੂ ਕਰ ਦੋ, ਤਾਂ ਸੱਚੀ ਤੁਹਾਨੂੰ ਲੱਗੂਗਾ ਕਿ ਜ਼ਿੰਦਗੀ 'ਚ ਮੈਂ ਸਭ ਤੋਂ ਜ਼ਿਆਦਾ ਖੁਸ਼ਕਿਸਮਤ ਹਾਂ, ਜਿਹਨੂੰ ਇੰਨਾ ਸਭ ਕੁਛ ਚੰਗਾ ਮਿਲਿਆ, ਜਿਹਨੂੰ ਇੰਨੇ ਪਿਆਰੇ ਬੱਚੇ ਮਿਲੇ, ਜਿਹਨੂੰ ਇੰਨਾ ਚੰਗਾ ਘਰ ਵਾਲਾ ਜਾਂ ਘਰ ਵਾਲੀ ਮਿਲੀ, ਜਿਹਨੂੰ ਇੰਨੇ ਚੰਗੇ ਮਾਪੇ ਮਿਲੇ। ਮੈਂ ਜਦੋਂ ਤੋਂ ਪਿਛਲੇ ਦਸਾਂ ਕੁ ਦਿਨਾਂ ਤੋਂ ਇਹਨਾਂ ਸਫ਼ਰਾਂ 'ਤੇ ਹਾਂ, ਤੇ ਮੈਂ ਮਤਲਬ ਰਸਤੇ 'ਚ ਇਹ ਚੀਜ਼ ਤੱਕ ਵੀ ਸੋਚੀ ਵੀ ਮੈਨੂੰ ਮੇਰੇ ਮਾਂ ਪਿਓ ਨੂੰ ਵੀ ਧੰਨਵਾਦ ਕਹਿਣਾ ਚਾਹੀਦਾ ਕਿ ਅੱਜ ਤੋਂ ਪੱਚੀ ਸਾਲ ਪਹਿਲਾਂ ਉਹਨਾਂ ਨੇ ਮੈਨੂੰ ਇੰਨੀ ਦੂਰ ਪੜ੍ਹਨ ਲਈ ਭੇਜਿਆ, ਤੇ ਉਸ ਇੱਕ ਸਮੇਂ ਨੇ ਮੇਰੇ ਅੰਦਰ ਸਫ਼ਰ ਕਰਨ ਦੀ ਜਿਹੜੀ ਇੱਛਾ ਸੀ ਉਹ ਪੈਦਾ ਕੀਤੀ। ਤੇ ਜੇ ਮੈਂ ਅੱਜ ਥੋੜ੍ਹਾ ਜਿਹਾ ਘਰੋਂ ਬਾਹਰ ਨਿਕਲ ਆਉਂਦੀ ਹਾਂ ਜਾਂ ਮੈਨੂੰ ਇਹ ਥਾਵਾਂ ਖਿੱਚਦੀਆਂ ਨੇ, ਚੰਗੀਆਂ ਲੱਗਦੀਆਂ ਨੇ, ਉਹਦੇ 'ਚ ਮੇਰੇ ਮਾਪਿਆਂ ਦਾ ਬਹੁਤ ਵੱਡਾ ਹੱਥ ਹੈ ਕਿ ਉਹਨਾਂ ਨੇ ਭਰੋਸਾ ਕੀਤਾ, ਉਹ ਵੀ ਉਹਨਾਂ ਵਕਤਾਂ 'ਚ ਜਦੋਂ ਲੋਕ ਕੁੜੀਆਂ ਨੂੰ, ਮੈਨੂੰ ਤਾਂ ਇਹ ਲੱਗਦਾ ਕਿ ਪੰਜਾਹ ਕਿਲੋਮੀਟਰ ਵੀ ਨਹੀਂ ਸੀ ਜਾਣ ਦਿੰਦੇ ਬੱਸ 'ਤੇ, ਤੇ ਉਸ ਵਕਤ ਉਹਨਾਂ ਨੇ ਮੈਨੂੰ ਇੰਨੀ ਦੂਰ ਭੇਜਤਾ। ਜਿੰਨਾ ਪਰਮਾਤਮਾ ਦਾ ਧੰਨਵਾਦ ਹੋਣਾ ਚਾਹੀਦਾ ਨਾ ਤੁਹਾਡੇ ਵੱਲੋਂ, ਓਨਾ ਹੀ ਆਪਣੇ ਪਰਿਵਾਰ ਦਾ ਧੰਨਵਾਦ ਹੋਣਾ ਚਾਹੀਦਾ। ਥੋੜ੍ਹੀਆਂ ਬਹੁਤੀਆਂ ਕੌੜੀਆਂ ਮਿ ਜਿਹੜੀਆਂ ਯਾਦਾਂ ਨੇ ਜਾਂ ਫਿਰ ਥੋੜ੍ਹੀਆਂ ਬਹੁਤੀਆਂ ਜਿਹੜੀਆਂ ਨਾਰਾਜ਼ਗੀਆਂ ਨੇ, ਅਸੀਂ ਉਹ ਨਹੀਂ ਯਾਦ ਰੱਖਣੀਆਂ। ਅਸੀਂ ਸਿਰਫ ਯਾਦ ਰੱਖਣਾ ਕਿ ਤੁਸੀਂ ਸਾਡੇ ਲਈ ਜ਼ਿੰਦਗੀ 'ਚ ਕੀ ਕੀਤਾ, ਤੁਸੀਂ ਸਾਡੇ ਲਈ ਜ਼ਿੰਦਗੀ 'ਚ ਕੀ ਕਰਦੇ ਪਏ ਹੋ। ਅਸੀਂ ਇਹ ਨਹੀਂ ਯਾਦ ਰੱਖਣਾ ਕਿ ਤੁਸੀਂ ਜਤਾਉਂਦੇ ਕੀ ਪਏ ਹੋ, ਨਹੀਂ, ਤੁਸੀਂ ਕਰਦੇ ਕੀ ਪਏ ਹੋ। ਕਈ ਵਾਰ ਕੋਈ ਸਾਰੀ ਉਮਰ ਸਾਨੂੰ ਬੋਲ ਕੇ ਨਹੀਂ ਕਹਿੰਦਾ ਕਿ ਮੈਨੂੰ ਤੇਰੇ ਨਾਲ ਬਹੁਤ ਪਿਆਰ ਹੈ, ਪਰ ਉਹਦੀ ਹਰ ਗੱਲ 'ਚ, ਉਹਦੀ ਹਰ ਫਿਕਰ 'ਚ, ਉਹਦੇ ਹਰ ਸਾਥ 'ਚ, ਸਾਡੇ ਲਈ ਕੀਤੇ ਹਰ ਕੰਮ 'ਚ ਹੀ ਪਿਆਰ ਹੁੰਦਾ। ਤੇ ਪਿਆਰ ਦੀ ਸਭ ਤੋਂ ਵੱਡੀ ਡੈਫੀਨੇਸ਼ਨ ਇਹੀ ਹੈ ਕਿ ਇੱਕ ਦੂਜੇ ਨਾਲ ਔਖੇ ਵਕਤ 'ਚ ਖੜ੍ਹੇ ਰਹਿਣਾ ਤੇ ਸੌ ਸੌਖੇ ਵਕਤ 'ਚ ਉਹਦੇ ਨਾਲ ਹੋਣਾ। ਇਹੀ ਸਭ ਤੋਂ ਵੱਡੀ ਪਿਆਰ ਦੀ ਡੈਫੀਨੇਸ਼ਨ ਹੈ ਕਿ ਤੁਸੀਂ ਹਰ ਵਕਤ ਨਾਲ ਹੋ, ਚਾਹੇ ਵਕਤ ਚੰਗਾ ਏ ਚਾਹੇ ਵਕਤ ਮਾੜਾ ਏ। ਨਾਰਾਜ਼ਗੀਆਂ ਹੁੰਦੀਆਂ ਰਹਿਣਗੀਆਂ, ਥੋੜ੍ਹੀਆਂ ਬਹੁਤੀਆਂ ਕਮੀਆਂ ਰਿਸ਼ਤਿਆਂ 'ਚ ਰਹਿੰਦੀਆਂ ਰਹਿਣਗੀਆਂ, ਥੋੜ੍ਹਾ ਜਿਹਾ ਕੁਛ ਨਾ ਕੁਛ ਅਧੂਰਾ ਸਾਡੇ ਘਰਾਂ ਪਰਿਵਾਰਾਂ ਦੇ ਵਿੱਚ ਹੁੰਦਾ ਰਹੂਗਾ, ਪਰ ਫਿਰ ਵੀ ਅਸੀਂ ਇਹਨੂੰ ਪੂਰਾ ਸਮਝਣਾ, ਫਿਰ ਵੀ ਅਸੀਂ ਇਹਨੂੰ ਸਭ ਤੋਂ ਬਿਹਤਰ ਸਮਝਣਾ, ਫਿਰ ਵੀ ਅਸੀਂ ਇਹਦੇ ਲਈ ਪਰਮਾਤਮਾ ਦੇ ਸ਼ੁਕਰਗੁਜ਼ਾਰ ਹੋਣਾ ਤੇ ਅਸੀਂ ਇਹੀ ਕਹਿਣਾ ਕਿ ਰੱਬਾ ਜੋ ਤੂੰ ਸਾਨੂੰ ਦਿੱਤਾ ਨਾ, ਉਹਦੇ ਲਈ ਤੇਰਾ ਬਹੁਤ ਧੰਨਵਾਦ। ਤੇ ਇਸੇ ਇੱਕ ਛੋਟੇ ਜਿਹੇ ਧੰਨਵਾਦ ਨਾਲ ਜ਼ਿੰਦਗੀ ਬਹੁਤ ਸੋਹਣੀ ਹੋ ਜਾਂਦੀ ਆ। ਤੇ ਉਹ ਧੰਨਵਾਦ ਪਰਮਾਤਮਾ ਲਈ ਵੀ ਆ, ਉਹ ਧੰਨਵਾਦ ਆਪਣੇ ਜੀਵਨ ਸਾਥੀ ਲਈ ਵੀ ਆ, ਆਪਣੇ ਬੱਚਿਆਂ ਲਈ ਵੀ ਆ, ਆਪਣੇ ਮਾਪਿਆਂ ਲਈ ਵੀ ਆ। ਤੇ ਫਿਰ ਮੈਨੂੰ ਲੱਗਦਾ ਕਿ ਸਾਨੂੰ ਕਦੇ ਨਹੀਂ ਸੋਚਣਾ ਪਊਗਾ ਕਿ ਮੇਰੀ ਜ਼ਿੰਦਗੀ 'ਚ ਕੋਈ ਕਮੀ ਆ। ਪਰਮਾਤਮਾ ਨੇ ਜੋ ਜੋ ਜਿਹਨੂੰ ਜਿਹਨੂੰ ਜਿੱਥੇ ਨਵਾਜਿਆ, ਉਹਨੇ ਕੁਛ ਸੋਚ ਕੇ ਹੀ ਨਵਾਜਿਆ ਹੋਇਆ ਤੇ ਉਹਦੇ ਤੇ ਭਰੋਸਾ ਕਰੋ। ਅੱਜ ਦਾ Program Aitwaar ਇੰਨਾ ਹੀ ਸੀ। ਅਸੀਂ ਹੁਣ ਤੁਰਨ ਲੱਗੇ ਹਾਂ ਅਗਲੇ ਸਫ਼ਰ ਤੇ, ਆਪਾਂ ਅਗਲੀ ਵਾਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।